ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sonu dairy farm Himmatpura ਦੇ ਵਿੱਚ। ਇੱਕ ਹੋਰ ਰਿਕਵੈਸਟ ਆ ਵੀਰ ਜੀ, ਜਿਹੜੇ ਵੀਰਾਂ ਨੇ ਆਪਣੇ YouTube channel ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਲੱਗਿਆ ਘੰਟੀ ਦਾ ਬਟਨ ਦਬਾ ਦੇਣ, ਤਾਂ ਜੋ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਮੇਰੇ ਕਿਸੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8699099728। ਅੱਜ ਦੀ ਵੀਡੀਓ ਮੇਰੇ ਆਪ ਦੇ ਫਾਰਮ ਤੋਂ ਆ, ਤੁਹਾਡੇ ਲਈ ਟੌਪ ਦੀ ਬਰੀਡ ਵਾਲੀ, ਫੁੱਲ ਬਰੀਡ ਵਾਲੀ ਵੈੜ ਲੈ ਕੇ ਆਇਆ। ਫਾਰਮ ਦੇ ਵਿੱਚ ਆਪਾਂ ਪਰਚੇਜ ਕੀਤੀ ਆ। ਦੂਜਾ ਸੂਆ ਸੂੰਦੀ ਆ ਬਾਈ ਜੀ ਰੀਜਨਲ। ਮੰਨ ਕੇ ਚਲੋ ਸੂਣ ਦੇ ਵਿੱਚ ਇਹਦੇ ਬਾਈ ਜੀ 2 ਮਹੀਨੇ ਪਏ ਆ, ਸੱਤਵਾਂ ਮਹੀਨੇ ਨੂੰ ਲੱਗ ਚੁੱਕਿਆ। ਦੁੱਧੋਂ ਡਰਾਈ ਕਰਤੀ ਵੀਰ ਜੀ। ਕੱਦ ਕਾਠ ਦੀ ਗੱਲ ਕਰੀਏ, ਕੱਦ ਕਾਠ ਦਾ ਫੁੱਲ ਆ ਵੀਰ ਜੀ, ਫੁੱਲ ਬੋਡੀ weight ਆ, ਪੂਰੀ ਟੌਪ ਚੋਂ ਟੌਪ ਆ। ਦੇਖ ਸਕਦੇ ਆ ਫੇਸ ਕੁਆਲਿਟੀ, ਵਜਨ ਵਜੂਦ ਦਾ ਲੇਖਾ ਹੀ ਮੁੱਕੇ ਪਏ ਆ। ਫੁੱਲ ਵਜਨ ਤੇ ਫੁੱਲ ਹਾਈਟ ਦੀ ਆ ਬਾਈ ਜੀ। ਤੇ ਅਡਰ ਬਹੁਤ ਸੋਹਣਾ ਬਾਈ ਜੀ ਕਰਮ ਵਾਲੀ ਦਾ। ਥਣ ਥੁਣ ਚਾਰੇ ਦੇਖ ਸਕਦੇ ਪੂਰੇ ਨਿੱਖੜਵੇਂ ਤੇ ਪੂਰੀ ਸਪੇਸ ਤੇ ਲੱਗੇ ਵੇ ਆ। 2 ਮਹੀਨੇ ਪਏ ਆ, ਜੇ ਕੋਈ ਮੇਰਾ ਚੰਗਾ ਵੀਰ ਸਾਂਭਣ ਵਾਲਾ ਹੋਵੇ, ਜਿਹਨੇ ਮੂਹਰੇ ਚੰਗੇ ਦੁੱਧ ਬਾਅਦ ਕਢਾਉਣਾ ਤੇ ਚੰਗੇ ਬੱਚੇ ਤੋਂ ਅੱਗੇ ਜਨਮ ਦਿਵਾਉਣਾ, ਚੰਗਾ ਸੀਮਨ ਇਹਦੇ ਵੀਰ ਜੀ ਲੱਗਿਆ ਹੋਇਆ। ਖੁਦ ਹੈਗੀ 40 1 16 ਦੀ, ਅੱਗੇ ਵੀ ਇਹਨੂੰ ਪੂਰਾ ਚੰਗਾ ਸੀਮਨ ਲੱਗਿਆ ਹੋਇਆ ਬਾਈ। ਤੇ ਮੰਨ ਕੇ ਚਲੋ ਸੂਣ ਦੇ ਵਿੱਚ 2 ਮਹੀਨੇ ਪਏ ਆ। ਪਲੂਣ ਨੇ ਬਾਈ ਦੁੱਧ ਦਿੱਤਾ 36-37 ਲੀਟਰ ਖੁੱਲਾ, 36-37 ਲੀਟਰ ਖੁੱਲਾ ਦਿੱਤਾ ਹੋਇਆ ਬਾਈ ਜੀ। ਫੁੱਲ ਹਾਈਟ ਆ। ਜੇ ਮੇਰੇ ਕਿਸੇ ਕਿਸਾਨ ਭਰਾ ਦੀ ਵੈੜ ਪਸੰਦ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰ ਲੇ। ਮੇਰਾ ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਮੇਰਾ ਮੋਬਾਈਲ ਨੰਬਰ ਆ 8699099728। ਤੇ ਪ੍ਰਾਈਜ਼ ਇਹਦਾ ਫੋਨ ਤੇ ਹੋ ਜਾਊਗਾ। ਅੱਜ ਦੇ ਕੱਚੀ ਦੇ ਹਿਸਾਬ ਨਾਲ ਵਾਜਬ ਜਿਹਾ ਰੇਟ ਆ। ਉਹ ਕੱਲ੍ਹ ਨੂੰ ਤਿਆਰ ਹੋਊਗੀ, ਫਿਰ ਇਹਦਾ ਰੇਟ ਹੋਰ ਹੋਊਗਾ। ਤੇ ਜੇ ਮੇਰੇ ਕਿਸੇ ਵੀ ਕਿਸਾਨ ਭਰਾ ਨੂੰ ਇਹ ਵੈੜ ਪਸੰਦ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰ ਲਿਓ। ਮੇਰਾ ਮੋਬਾਈਲ ਨੰਬਰ ਆ 8699099728। ਤੇ ਰੂਟੀਨ ਦੇ ਵਿੱਚ ਮੇਰੀਆਂ ਵੀਡੀਓ ਦੇਖਣ ਲਈ ਮੇਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। Thank you very much.